ਗੁਰਬਾਣੀ ਦੇ ਵਿੱਚ ਬਚਨ ਕੀਤਾ ਗੁਰੂ ਨਾਨਕ ਦੇਵ ਜੀ ਨੇ, ਮਨ ਜੀਤੈ ਜਗ ਜੀਤ। ਜਿਹਦਾ ਮਨ ਟਿਕ ਗਿਆ ਉਹ ਤਾਂ ਜਗਤ ਦਾ ਰਾਜਾ ਹੈ, ਉਹ ਸੰਸਾਰ ਦਾ ਰਾਜਾ ਹੈ। ਪੂਰੀ ਕਾਇਨਾਤ ਉਸ ਸੱਜਣ ਦੇ ਅੱਗੇ ਝੁਕ ਜਾਂਦੀ ਹੈ ਜਿਹਦਾ ਮਨ ਵਸ ਦੇ ਵਿੱਚ ਆ ਗਿਆ। ਮੈਂ ਇੱਥੇ ਭਾਈ ਗੁਰਦਾਸ ਜੀ ਦੀ ਇੱਕ ਉਦਾਹਰਨ ਲਵਾਂ। ਉਹਨਾਂ ਦਾ ਇੱਕ ਕਬਿੱਤ ਹੈ, ਉਹਨਾਂ ਬੜੇ ਪਿਆਰ ਦੇ ਨਾਲ ਬੇਨਤੀ ਕੀਤੀ, ਮਨ ਦੀ ਦਸ਼ਾ ਦੱਸੀ ਹੈ। ਕਹਿਣ ਲੱਗੇ, ਜੈਸੇ ਮਨ ਲਾਗਤ ਹੈ ਲੇਖੇ ਕੋ ਲੇਖੈ ਵਿਖੈ, ਹਰ ਜਸ ਲਿਖਤ ਨ ਤੈਸੁ ਠਹਿਰਾਵਈ। ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ, ਕਹਿਣ ਲੱਗੇ ਦੇਖੋ ਅਸੀਂ ਸਾਰੇ ਨਾ ਆਪਣੇ ਕੰਮ ਕਾਰ ਕਰਨ ਵਾਲੇ ਹਾਂ। ਕੋਈ ਸੱਜਣ ਦੁਕਾਨਦਾਰੀ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦਾ ਕਾਰੋਬਾਰ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦਾ ਹਿਸਾਬ ਕਿਤਾਬ ਦਫ਼ਤਰਾਂ ਦੇ ਵਿੱਚ ਬੈਠ ਕੇ ਆਪਾਂ ਸਾਰੇ, ਕੋਈ ਬੈਂਕਾਂ ਦੇ ਵਿੱਚ ਬੈਠਾ ਵੱਡਾ ਵੱਡਾ ਹਿਸਾਬ ਕਿਤਾਬ ਰੱਖ ਰਿਹਾ ਹੈ, ਕਿਸ ਸੱਜਣ ਨੇ ਕਿੰਨੇ ਪੈਸੇ ਲਏ, ਕਿੰਨੇ ਦਿੱਤੇ, ਸਾਰਾ ਕੁਝ ਹਿਸਾਬ ਹੈ। ਕਹਿਣ ਲੱਗੇ ਜੈਸੇ ਮਨ ਲਾਗਤ ਹੈ ਲੇਖੇ ਕੋ ਲੇਖੈ ਵਿਖੈ, ਹਰ ਜਸ ਲਿਖਤ ਨਾ ਤੈਸੋ ਠਹਿਰਾਵਈ। ਕਿਸੇ ਸੱਜਣ ਨੇ ਸਾਨੂੰ ਕੋਈ ਗੱਲ ਕਹੀ ਹੋਵੇ, ਕਿਸੇ ਨੇ ਕੋਈ ਸਾਡੇ ਤੋਂ ਪੈਸੇ ਉਧਾਰ ਲਏ ਹੋਣ, ਉਹ ਗੱਲ ਭੁੱਲਦੀ ਨਹੀਂ ਹੈ। ਪਰ ਮੈਂ ਇੱਕ ਮੁਆਫੀ ਮੰਗ ਕੇ ਬੇਨਤੀ ਕਰਾਂ, ਗੁਰੂ ਕਾ ਜਿਹੜਾ ਬਚਨ ਹੈ ਨਾ, ਚਾਹੇ ਹੁਕਮਨਾਮਾ ਹੈ, ਚਾਹੇ ਕੋਈ ਸੱਜਣ ਸ਼ਬਦ ਪੜ੍ਹ ਰਹੇ ਹਨ ਕੀਰਤਨੀ ਜਥੇ, ਇਹ ਸਾਡੀ ਸਾਰਿਆਂ ਦੀ ਦਸ਼ਾ ਹੈ, ਸਾਡੀ ਵੀ, ਤੁਹਾਡੀ, ਆਪਣੀ ਸਾਰਿਆਂ ਦੀ। ਨਾ ਬੋਲਣ ਵਾਲਾ ਇਸ ਤੋਂ ਵੱਖ ਹੈ, ਨਾ ਸੁਣਨ ਵਾਲਾ, ਵਕਤਾ ਵੀ ਤੇ ਸਰੋਤਾ ਵੀ, ਸਾਰਿਆਂ ਦੀ ਸਾਡੀ ਇਹੋ ਜਿਹੀ ਬਿਰਤੀ ਹੈ। ਬਹੁਤ ਗੱਲਾਂ ਸਾਨੂੰ ਕਈ ਕਈ ਸਾਲਾਂ ਤੱਕ ਯਾਦ ਰਹਿੰਦੀਆਂ ਹਨ, ਪਰ ਗੁਰੂ ਕਾ ਜਿਹੜਾ ਸ਼ਬਦ ਹੈ ਨਾ, ਉਹ ਅਸੀਂ ਬਾਹਰ ਜਾ ਕੇ ਇੱਥੇ ਹੀ ਭੁਲਾ ਦਿੰਦੇ ਹਾਂ ਕਿ ਗੁਰੂ ਦਾ ਕੀ ਹੁਕਮ ਸੀਗਾ। ਸੁਣਦੇ ਬਹੁਤ ਕੁਛ ਹਾਂ, ਪਰ ਇੱਥੇ ਸਾਰਾ ਕੁਛ ਝਾੜ ਕੇ ਤੇ ਚਲੇ ਜਾਂਦੇ ਹਾਂ, ਲੈ ਕੇ ਕੁਛ ਵੀ ਨਹੀਂ ਜਾਂਦੇ। ਕਿਸੇ ਸੱਜਣ ਕੋਈ ਵੈਦ ਕੋਲ ਗਿਆ ਹੋਵੇ, ਪੂਛਤ ਵੈਦ ਔਖਦ ਖਾਤ ਨਾ ਸੰਜਮ ਸੈ, ਕੈਸੇ ਮਿਟੇ ਰੋਗ ਸੁਖ ਸਹਿਜ ਸਮਾਈਐ। ਬੰਦਾ ਕਿਸੇ ਡਾਕਟਰ ਸਿਆਣੇ ਦੇ ਕੋਲ ਗਿਆ ਹੋਵੇ, ਉਹਦੀ ਦਵਾਈ ਲੈ ਦਵਾਈ ਲੈ ਕੇ ਨਾ ਆਵੇ, ਉਹਦੀ ਗੱਲ ਮੰਨੇ ਨਾ, ਤੇ ਡਾਕਟਰ ਵੀ ਆਖੇਗਾ ਸੱਜਣਾ ਤੂੰ ਰਾਜੀ ਨਹੀਂ ਹੋ ਸਕਦਾ, ਤੂੰ ਤੰਦਰੁਸਤ ਨਹੀਂ ਹੋ ਸਕਦਾ, ਦਵਾਈ ਤਾਂ ਤੇਰੀ ਇੱਥੇ ਪਈ ਰਹੇਗੀ, ਦਵਾਈ ਤਾਂ ਤੂੰ ਲੈ ਕੇ ਨਹੀਂ ਗਿਆ, ਤੂੰ ਪਰਹੇਜ਼ ਤਾਂ ਰੱਖਿਆ ਨਹੀਂ ਹੈ। ਇਸ ਕਰਕੇ ਗੁਰਮੁਖੋ ਆ ਰਹੇ ਹਾਂ ਵੱਡੇ ਰੂਪ ਦੇ ਵਿੱਚ, ਪਰ ਜੇ ਗੁਰੂ ਤੋਂ ਉਪਦੇਸ਼ ਨਾ ਨਾ ਲੈ ਕੇ ਗਏ, ਜੇ ਗੁਰੂ ਕੇ ਬਚਨ ਘਰ ਦੇ ਵਿੱਚ ਝੋਲੀ ਦੇ ਵਿੱਚ ਪਾ ਕੇ ਘਰ ਤੱਕ ਨਾ ਲੈ ਕੇ ਗਏ, ਤੇ ਇਹ ਰੌਣਕ ਮੇਲਾ ਹੀ ਬਣ ਕੇ ਰਹਿ ਜਾਏਗਾ। ਆਖੋ ਸਤਿਨਾਮ ਸ਼੍ਰੀ ਔਰ ਅਰਦਾਸ ਕਰੀਏ ਕਿ ਪਾਤਸ਼ਾਹ ਜੇ ਚੱਲ ਕੇ ਆਏ ਹਾਂ, ਜੇ ਸਾਨੂੰ ਇਹ ਸਮਾਂ ਮਿਲਿਆ ਹੈ, ਵੈਸੇ ਕਲਯੁਗੀ ਇਹ ਬਿਰਤੀ ਹੈ, ਕਲਯੁਗ ਦਾ ਦੌਰ ਹੈ, ਬੜਾ ਔਖਾ ਹੈ ਜੀ, ਆਖਣ ਔਖਾ ਸਾਚਾ ਨਾਉ, ਪਰ ਜੇ ਸਤਿਗੁਰਾਂ ਨੇ ਬਖਸ਼ਿਸ਼ ਕਰ ਹੀ ਦਿੱਤੀ ਹੈ, ਸੁਭਾਗ ਬਣ ਹੀ ਗਿਆ ਹੈ, ਪਰ ਅਰਦਾਸ ਵੀ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰਿਓ ਸਾਡਾ ਮਨ ਟਿਕ ਜਾਵੇ।
ਵਾਹਿਗੁਰੂ।
ਹੁਣ ਜਿਹੜਾ ਬਚਨ ਮੈਂ ਭਾਈ ਗੁਰਦਾਸ ਜੀ ਦਾ ਸਾਂਝਾ ਕਰਨ ਲੱਗਾ ਸਾਂ, ਜੈਸੇ ਮਨ ਲਾਗਤ ਹੈ ਲੇਖੇ ਕੋ ਲੇਖੈ ਵੇਖੈ ਹਰ ਜਸ ਲਿਖਤ ਨ ਤੈਸੋ ਠਹਿਰਾਵਈ, ਇਹ ਨਹੀਂ ਟਿਕਦਾ। ਜੈਸੇ ਮਨ ਵਣਜ ਵਿਹਾਰ ਕੇ ਵਿਥਾਰ ਵਿਖੈ ਸ਼ਬਦ ਸੁਰਤ ਅਵਗਾਹਨ ਨ ਭਾਵਈ। ਅਗਲਾ ਬਚਨ ਕੀਤਾ, ਕਹਿਣ ਲੱਗੇ ਲੇਖਾ ਜੋਖਾ ਇੱਕ ਇੱਕ ਰੁਪਈਆ ਕਿਸੇ ਦਾ ਦੇਣਾ ਲੈਣਾ ਉਧਾਰ ਸੁਧਾਰ ਸਾਰਾ ਕੁਝ ਲਿਖਿਆ ਹੋਇਆ ਹੈ, ਪਰ ਕਦੇ ਇੰਨੇ ਧਿਆਨ ਦੇ ਨਾਲ ਕਦੇ ਗੁਰੂ ਕਾ ਸ਼ਬਦ ਸਿੱਖਾ ਲਿਖਿਆ ਹੀ ਕਿਤੇ ਹਿਰਦੇ ਦੇ ਵਿੱਚ, ਕਿਤੇ ਮਨ ਦੇ ਵਿੱਚ ਇੰਨੇ ਧਿਆਨ ਦੇ ਨਾਲ ਕਦੇ ਮਨ ਦੇ ਵਿੱਚ ਆਇਆ ਹੈ ਕਿ ਦਸ ਸਾਲ ਪਹਿਲਾਂ ਅਸੀਂ ਅਨੰਦਪੁਰ ਸਾਹਿਬ ਗਏ ਸੀ, ਪੰਜ ਸਾਲ ਪਹਿਲਾਂ ਤਖਤ ਸਾਹਿਬ ਤੇ ਗਏ ਸੀ, ਪਟਨਾ ਸਾਹਿਬ ਗਏ ਸੀ, ਕੋਈ ਸੱਜਣ ਹਜ਼ੂਰ ਸਾਹਿਬ ਗਿਆ, ਕੋਈ ਸ਼੍ਰੀ ਹਰਿਮੰਦਰ ਸਾਹਿਬ ਆਇਆ, ਕਿਤੇ ਪਤਾ ਹੀ ਕਿ ਪਿਛਲੇ ਮਹੀਨੇ ਕਿਹੜਾ ਸ਼ਬਦ ਪੜ੍ਹਿਆ ਜਾ ਰਿਹਾ ਸੀਗਾ, ਇਸ ਦਿਨ ਕਿਹੜਾ ਮੁੱਖ ਵਾਕ ਸੀਗਾ, ਕਿਹੜੇ ਦਿਨ ਤਿਉਹਾਰ ਤੇ ਸਤਿਗੁਰਾਂ ਨੇ ਕੀ ਬਖਸ਼ਿਸ਼ ਕੀਤੀ, ਪਤਾ ਹੈ? ਨਹੀਂ ਪਤਾ। ਹੋਰ ਗੱਲਾਂ ਸਾਨੂੰ ਵੀਹ ਵੀਹ ਸਾਲ ਤੱਕ ਯਾਦ ਰਹਿੰਦੀਆਂ ਕਿ ਭੈਣੇ ਤੂੰ ਮੈਨੂੰ ਫਲਾਣੇ ਥਾਂ ਤੇ ਆਹ ਗੱਲ ਕਹੀ ਸੀ, ਹੇ ਭਾਈ ਤੂੰ ਮੈਨੂੰ ਪਤਾ ਹੀ ਫਲਾਣੇ ਕੋਲ ਬੰਦੇ ਕੋਲ ਬਹਿ ਕੇ ਮੇਰੀ ਆਹ ਗੱਲ ਕੀਤੀ ਸੀ। ਉਹ ਸਾਨੂੰ ਸਾਰਾ ਕੁਝ ਯਾਦ ਹੈ। ਭਾਈ ਗੁਰਦਾਸ ਜੀ ਇਹੀ ਤਾਂ ਬਚਨ ਕਰ ਰਹੇ ਹਨ। ਕਹਿਣ ਲੱਗੇ ਹੋਰ ਗੱਲ ਮਨ ਦੇ ਵਿੱਚੋਂ ਭੁੱਲਦੀ ਨਹੀਂ, ਪੰਜਾਹ ਪੰਜਾਹ ਸਾਲਾਂ ਦੀਆਂ ਗੱਲਾਂ ਸਾਨੂੰ ਯਾਦ ਹਨ, ਪੰਜਾਹ ਪੰਜਾਹ ਸਾਲਾਂ ਦੀਆਂ, ਪਰ ਨਹੀਂ। ਤੇ ਕਹਿਣ ਲੱਗੇ ਅੱਗੇ ਫਿਰ ਭਾਈ ਗੁਰਦਾਸ ਜੀ ਨੇ ਤੀਸਰੀ ਉਦਾਹਰਨ ਹੋਰ ਦਿੱਤੀ। ਕਹਿਣ ਲੱਗੇ ਜੈਸੇ ਮਨ ਕਨਕ ਔ ਕਾਮਨੀ ਸਨੇਹ ਵਿਖੈ ਸਾਧ ਸੰਗ ਤੈਸੇ ਨੇਹੋ ਪਲ ਨਾ ਲਗਾਵਈ। ਕਹਿਣ ਲੱਗੇ ਜਿਸ ਤਰ੍ਹਾਂ ਪਰ ਤਨ ਦੇ ਵਿੱਚ ਬੰਦੇ ਦਾ ਧਿਆਨ ਹੈ, ਪਰਾਏ ਤਨ ਨੂੰ ਦੇਖਣ ਦੇ ਵਿੱਚ, ਜਿਸ ਤਰ੍ਹਾਂ ਅੱਖੀਆਂ ਮਸਤ ਹਨ, ਜਿਸ ਤਰ੍ਹਾਂ ਸਾਡਾ ਸੁਭਾਅ ਇੱਧਰ ਉੱਧਰ ਵੇਖਣ ਦੇ ਵਿੱਚ ਮਸਤ ਹੈ, ਇੰਨਾ ਧਿਆਨ ਕਿਤੇ ਸੰਗਤ ਵਿੱਚ ਲਾਇਆ ਹੁੰਦਾ ਨਾ ਤੇ ਬੰਦੇ ਨੇ ਬੰਦੇ ਤੋਂ ਦੇਵਤੇ ਬਣ ਜਾਣਾ ਸੀਗਾ। ਗੁਰੂ ਤਾਂ ਝੱਟ ਹੀ ਬਣਾ ਦਿੰਦਾ ਹੈ। ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਬਹੁਤਾ ਸਮਾਂ ਗੁਰੂ ਨਹੀਂ ਜੇ ਲਾਉਂਦਾ, ਪਰ ਗੱਲ ਏਦਾਂ ਹੈ ਸਾਨੂੰ ਸਮਰਪਿਤ ਹੋਣਾ ਪਏਗਾ ਤੇ ਬੈਠ ਕੇ ਗੁਰੂ ਦਾ ਵਚਨ ਧਿਆਨ ਦੇ ਨਾਲ ਸੁਣਨਾ ਪਏਗਾ। ਗੁਰੂ ਬਹੁਤਾ ਸਮਾਂ ਨਹੀਂ ਲਾਉਂਦਾ, ਸਾਡੇ ਵਿੱਚ ਦੇਰੀ ਹੈ, ਗੁਰੂ ਦੇ ਵਿੱਚ ਕੋਈ ਦੇਰੀ ਨਹੀਂ ਹੈ। ਇਸ ਕਰਕੇ ਭਾਈ ਗੁਰਦਾਸ ਜੀ ਨੇ ਫਿਰ ਅੱਗੇ ਚੌਥੀ ਉਦਾਹਰਨ ਦਿੱਤੀ। ਕਹਿਣ ਲੱਗੇ ਮਾਇਆ ਧੰਦ ਬੰਧ ਵਿਖੈ ਅਵਧ ਵਿਹਾਇ ਜਾਏ, ਗੁਰ ਉਪਦੇਸ਼ਹੀਨ ਪਾਛੇ ਪਛਤਾਵਈ। ਮਾਇਆ ਦੇ ਵਿੱਚ ਸੱਜਣਾ ਸਾਰਾ ਦਿਨ ਲੰਘਾਈ ਜਾ ਰਿਹਾ ਹੈ, ਦੌੜਦਾ ਹੈ, ਭੱਜਦਾ ਹੈ, ਛਲ ਕਪਟ ਫਰੇਬ ਵਾਧੇ ਘਾਟੇ ਚਤੁਰਾਈਆਂ ਬੜਾ ਕੁਛ ਕਰੀ ਜਾ ਰਿਹਾ ਹੈ, ਟਲਦਾ ਨਹੀਂ ਹੈ, ਸਾਰਾ ਕੁਛ ਮੇਰੇ ਕੋਲ ਆ ਜਾਵੇ। ਮਾਇਆ ਧੰਦ ਬੰਧ ਵਿਖੇ ਅਵਧ ਵਿਹਾਇ ਜਾਏ, ਗੁਰ ਉਪਦੇਸ਼ਹੀਨ ਪਾਛੇ ਪਛਤਾਵਈ। ਸੱਜਣਾ ਯਾਦ ਰੱਖੀ, ਜੇ ਤੂੰ ਗੁਰੂ ਦਾ ਮਨ ਬਿਰਤੀ ਕਰਕੇ ਸੇਵਕ ਨਾ ਨਾ ਬਣਿਆ, ਨਾ ਟਿਕਿਆ, ਤੇਰੀ ਸੁਰਤੀ ਬਿਰਤੀ ਨਾ ਟਿਕੀ, ਤੇ ਇੱਕ ਦਿਨ ਸਿਵਾਏ ਤੇਰੇ ਕੋਲੋਂ ਪਛਤਾਉਣ ਤੋਂ ਕੱਖ ਨਹੀਂ ਬਚੇਗਾ, ਸਿਰਫ ਪਛਤਾਵਾ ਹੀ ਰਹਿ ਜਾਏਗਾ। ਜਦੋਂ ਤੂੰ ਜਾਣਾ ਹੈ ਨਾ ਸੰਸਾਰ ਤੋਂ, ਤੇਰੇ ਕੋਲ ਕੁਛ ਨਹੀਂ ਹੋਏਗਾ, ਨਾ ਤੇਰੇ ਪੱਲੇ ਦੇ ਵਿੱਚ ਬੰਦਗੀ ਨਾ ਸੇਵਾ। ਹੁਣ ਇੱਕ ਗੁਰੂ ਅਰਜਨ